ਉੱਨੀ ਵੀਹ ਕਿਲੋ ਦੁੱਧ ਤਿਆਰ, ਰੇਟ ਪਚਾਨਵੇਂ ਹਜ਼ਾਰ ਰੁਪਿਆ। ਪੰਦਰਾਂ ਕਿਲੋ ਵਾਲੀ ਸਤਵੰਜਾ ਹਜ਼ਾਰ ਰੁਪਏ ਦੀ ਮਿਲੂਗੀ। ਮੈਂ ਸੋਹਣੇ ਲੇਵੇ ਵਾਲੀ ਹੈਗੀ, ਥਣ ਵੀ ਜਿਹੜਾ ਐਨ ਕੱਲਾ ਕੱਲਾ ਪਿਆ। ਸੇਕਾ ਮੋੜ ਲਾ ਇੱਧਰ ਨੂੰ, ਥਣ ਵੀ ਜਿਹੜਾ ਚੰਗਾ ਲੱਗਿਆ ਹੋਇਆ। ਆਹ ਦੇਖੋ ਤੁਸੀਂ, ਹੁਣ ਤੁਸੀਂ ਨਾ ਅਡਰ ਦੀ ਕੁਆਲਿਟੀ ਦੇਖੋਗੇ। ਗੱਲ ਕਰਕੇ ਰੇਟ
ਇਹ ਆਪਾਂ ਨਾ ਜੀ ਬਾਨਵੇਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਫਾਈਨਲ।
ਇਹਦਾ ਕੀ ਰੇਟ ਰਹੂਗਾ ਬਾਈ?
ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਪੰਜ ਦੀ।
ਹਾਂਜੀ।
ਆ ਜਾ, ਇਹ ਨੋਟ ਕਰ ਲਓ ਇੱਕ ਵਾਰੀ ਹਾਈਟ। ਤੇ ਕਿੰਨੇ ਦਿਨ ਲੈ ਜੂ ਬਾਈ?
ਇਹ ਰਮਾਡਾ ਦਾ ਸੈਕਸਰ ਸੀਮਨ ਲੱਗਿਆ ਦੱਸਿਆ ਸੀਗਾ ਜੀ ਉਹਦੇ।
ਅੱਛਾ, ਤੇ ਵੱਛੀ ਦਿੱਤੀ ਹੈ?
ਹਾਂਜੀ, ਵੱਛੀ ਦਿੱਤੀ ਹੈ, ਹਾਂਜੀ। ਜੇਰ।
ਠੀਕ ਹੈ, ਕੁਆਲਿਟੀ ਵਾਲੀ ਆ ਗਈ। ਥਣ ਵੀ ਜਿਹੜਾ ਚੰਗਾ ਲੱਗਿਆ ਹੋਇਆ ਹੈਗਾ। ਥੱਲੇ ਜਿਹੜੀ ਲੱਗਦੀ ਆ ਆਹ ਬੱਬਲ ਸ਼ੀਟ ਤੁਸੀਂ ਚੈੱਕ ਕਰ ਲਓ ਇਹਦੇ ਨਾਲ ਕੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਸੁਰਿੰਦਰ ਕੋਲੇ ਪਿੰਡ ਧੌਲੇ ਕਿੰਗਰੇ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਸੂਈਆਂ ਸਵਾਈਆਂ ਤੇ ਗੱਭਣਾ ਵਹਿੜਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਇਹਨਾਂ ਦੀ ਗਿਣਤੀ ਰਹੂਗੀ ਜਿਹੜੀ ਮਿੱਤਰੋ ਅੱਠ ਤੋਂ ਨੌ ਗਾਵਾਂ ਦਿਖਾਉਣੀਆਂ। ਬਹੁਤ ਹੀ ਜ਼ਿਆਦਾ ਸੋਹਣੀਆਂ ਸੁਨੱਖੀਆਂ ਗਾਵਾਂ ਆ ਗਈਆਂ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਗਾਂ ਦਾ ਕੱਦ ਕਾਠ ਤੇ ਚੰਗੇ ਵਜਨ ਵਾਲੀ ਆ ਗਈ, ਤਾਜੀ ਸੂਈ ਆ। ਤੇ ਇੱਕ ਇਧਰਲੇ ਪਾਸੇ ਸੂਈ ਸਵਾਈ ਆ ਗਈ। ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਨਾ ਇਸ ਗਾਂ ਦੀ, ਜਿਹੜੀ ਤੁਸੀਂ ਦੇਖੋਗੇ ਬਹੁਤ ਸੋਹਣੀ ਸੁਨੱਖੀ ਹੈ। ਤੇ ਇਧਰਲੇ ਪਾਸੇ ਗੱਭਣ ਆ ਗਈ ਇੱਕ, ਜਿਹੜੀ ਗਾਂ ਵਾਲੀ ਗਾਂ ਵੀ ਸੂਈ ਸਵਾਈ ਹੈ। ਤੇ ਇਧਰਲੇ ਪਾਸੇ ਤੁਸੀਂ ਨਿਗਾਹ ਮਾਰ ਲਓ ਗੱਭਣਾ ਗਾਵਾਂ ਕੰਨੀ। ਯਾਰ ਇੱਕ ਆਹ ਨਾ ਬਹੁਤ ਸੋਹਣੀ ਅਡਰ ਕੁਆਲਿਟੀ ਵਾਲੀ ਵਹਿੜ ਆ ਗਈ। ਇਹਨੇ ਹਜੇ ਨਾ ਸੂਣ ਦੇ ਵਿੱਚ ਦਿਨ ਬਾਕੀ ਪਏ ਆ। ਤੇ ਇੱਕ ਖੂੰਜੇ ਦੇ ਵਿੱਚ ਖੜੀ ਹੈ ਨਾ, ਚੰਗੇ ਕੱਦ ਕਾਠ ਵਾਲੀ ਆ ਗਈ, ਮੋਢੇ ਤੋਂ ਪਾਰ ਹੀ ਰਹੂ ਇਹ। ਤੇ ਇੱਕ ਇਧਰਲੇ ਪਾਸੇ ਸੂਈ ਸਵਾਈ ਆ ਗਈ ਤੇ ਇੱਕ ਹੈਗੀ ਆ ਜਿਹੜੀ ਗਾਂ ਬਾਹਰਲੇ ਪਾਸੇ। ਇੱਕ ਨਾ ਇੱਧਰ ਤਾਜੀ ਸੂਈ ਵਹਿੜ ਆ ਗਈ, ਆ ਬੈਠੀ, ਇਹਦੀ ਜੇਰ ਹਜੇ ਪਈ ਜਾਂਦੀ ਹੈ। ਇਹਦੀ ਜੇਰ ਪੈ ਲੈਣ ਦੇ ਉੱਤੇ ਇਹਦੀ ਆਪਾਂ ਲਾਸਟ ਦੇ ਵਿੱਚ ਜਾਣਕਾਰੀ ਲੈ ਕੇ ਦੇਵਾਂਗੇ। ਇਧਰੋਂ ਆ ਗਿਆ ਬਾਈ ਦਾ ਫਾਰਮ, ਤੁਸੀਂ ਨਿਗਾਹ ਮਾਰ ਲਓ। ਇਹ ਆ ਆ ਗਿਆ ਸਾਰਾ ਬਾਈ ਦਾ ਫਾਰਮ, ਜਿਹੜਾ ਬਾਈ ਨੇ ਨਵਾਂ ਫਾਰਮ ਪਾਇਆ ਸੀ ਨਾ, ਇੱਧਰ ਹੁਣ ਘਰ ਦੇ ਪਸ਼ੂ ਜਿਹੜੇ ਹੈਗੇ ਆ ਉਹ ਐਡਜਸਟ ਕਰਤੇ। ਤੇ ਆਓ ਕਰਾਂਗੇ ਬਾਈ ਨਾਲ ਗੱਲਬਾਤ ਤੇ ਸਾਰੀ ਜਾਣਕਾਰੀ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਬਾਈ।
ਹਾਂਜੀ
ਹਾਂ ਸੁਰਿੰਦਰ ਬਾਈ, ਅੱਜ ਆਪਣੇ ਕੋਲ ਘੱਟੋ ਘੱਟ ਅੱਠ ਨੌ ਨਗ ਨੇ ਹਨਾ, ਸੂਈਆਂ ਵੀ ਹੈ ਤੇ ਗੱਭਣਾ ਵੀ।
ਹਾਂਜੀ ਹਾਂਜੀ ਹਾਂਜੀ
ਜਿਹੜੀ ਤੇਰੇ ਪਿੱਛੇ ਗਾਂ ਖੜੀ ਹੈ ਪਹਿਲੇ ਨੰਬਰ ਵਾਲੀ ਬਾਈ, ਇਹ ਗਾਂ ਦਾ ਮੈਨੂੰ ਐਂ ਦੱਸ ਬਈ ਸੂਆ ਕਿੰਨਵਾਂ ਆ ਗਿਆ?
ਹਾਂਜੀ। ਦੂਜਾ ਸੂਆ ਬਾਈ ਜੀ।
ਦੂਜਾ ਸੂਆ, ਸਵੇਰੇ ਦੀ ਸੂਈ।
ਹਾਂਜੀ, ਅੱਜ ਸਵੇਰੇ ਹੀ ਸੂਈ ਹੈ ਜੀ ਇਹ ਅੱਠ ਵਜੇ। ਹਾਂਜੀ, ਮਗਰ ਵੱਛਾ ਹੈ ਜੀ।
ਠੀਕ ਹੈ, ਮਗਰ ਬੱਚਾ। ਦੂਜਾ ਸੂਆ, ਜੇ ਗੱਲ ਕਰੀਏ ਦੁੱਧ ਦੀ ਆਪਾਂ, ਦੁੱਧ ਕਿੰਨਾ ਕੁ ਪਾ ਦੂ ਬਈ?
ਬਾਈ ਜੀ ਤੀਹ ਕਿਲੋ ਤੋਂ ਬਾਹਰ ਅਣਜਾਣ ਤੋਂ ਅਣਜਾਣ ਬੰਦਾ ਵੀ ਚੋ ਸਕਦਾ ਜੀ। ਮਾਲਕਾਂ ਨੇ ਪਹਿਲਾਂ ਥੱਲੋਂ ਹੀ ਆਪਾਂ ਨੂੰ ਬੱਤੀ ਤੇਤੀ ਕਿਲੋ ਦੁੱਧ ਚੋਇਆ ਪਿਆ ਦੱਸਿਆ ਜੀ।
ਅੱਛਾ, ਪਹਿਲਣ ਥੱਲੋਂ।
ਹਾਂਜੀ
ਯਾਰ ਬਈ ਇੱਕ ਗੱਲ ਹੋਰ ਆ ਹਨਾ, ਜਦੋਂ ਬੰਦਾ ਕੋਲੇ ਆਊ ਉਦੋਂ ਮੈਨੂੰ ਐਂ ਲੱਗਦਾ
ਹਾਂਜੀ ਬਾਈ ਜੀ ਇੱਕੀ ਨਿਕਲਣੀ ਹੈ, ਵੀਡੀਓ ਨਾਲੋਂ ਉੱਨੀ ਨਹੀਂ ਨਿਕਲਦੀ ਗੀ।
ਉਨੀ ਨਹੀਂ ਨਿਕਲਦੀ।
ਤੇ ਚੋਣ ਚੋਣ ਵਾਲਾ ਤਾਂ ਕੋਈ ਆ ਗਿਆ ਨਾ ਜੀ, ਚਾਲੀ ਕਿਲੋ ਵੀ ਆਪਾਂ ਆਖ ਕੇ ਵੇਚ ਸਕਦੇ ਹਾਂ ਜਾਂ ਚੋ ਵੀ ਸਕਦਾ, ਪਰ ਆਪਾਂ ਤੀਹ ਕਿਲੋ ਤੋਂ ਬਾਹਰ ਦੁੱਧ ਆਖ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਚਾਲੀ ਸੇਰੀ ਹੈ ਹਨਾ, ਚੰਗੇ ਫਾਰਮ ਚ ਬਾਗੀ ਤਾਂ ਉੱਥੇ ਮਤਲਬ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ।
ਗਾਂ ਚਾਲੀ ਸੇਰੀ ਹੈ ਜੀ। ਹਾਂਜੀ ਹਾਂਜੀ ਬਾਈ ਜੀ ਬੰਦਾ ਖਵਾਉਣ ਪਿਆਉਣ ਵਾਲਾ ਹੋਣਾ ਚਾਹੀਦਾ ਜੀ।
ਠੀਕ ਹੈ। ਸੇਕ ਬਈ ਖੋਲੀ ਕਰਾਂ ਆਪਾਂ ਨਾ ਮਿੱਤਰੋ, ਤੁਹਾਨੂੰ ਜੱਜਮੈਂਟ ਕਰਵਾ ਦਿੰਦੇ ਆ। ਤੁਸੀਂ ਬਰੀਡ ਵਾਲਾ ਪਾਸਾ ਜਿਹੜਾ ਤੁਸੀਂ ਚੈੱਕ ਕਰ ਲਓ। ਕੱਦ ਕਾਠ ਬਹੁਤ ਸਮੀ ਪਲੀ ਆ, ਤਾਜੀ ਸੂਈ ਆ ਗਈ। ਇਹ ਇਧਰਲੇ ਪਾਸੇ ਤੁਸੀਂ ਨਾ ਇੱਥੋਂ ਨਿਗਾਹ ਮਾਰ ਕੇ ਤੁਸੀਂ ਚੈੱਕ ਲਓ, ਰੇਲ ਗੱਡੀ ਦੇ ਇੰਜਣ ਵਰਗੀ ਪਈ ਹੈ ਤੇ ਥੱਲੋਂ ਲੇਵੇ ਦੀ ਕੁਆਲਿਟੀ ਜਿਹੜੀ ਹੈ ਨਾ, ਆਹਾ ਹਾ ਹਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆ ਗਈ। ਥਣ ਵੀ ਜਿਹੜਾ ਚੰਗਾ ਲੱਗਿਆ ਹੋਇਆ ਹੈਗਾ। ਬਾਕੀ ਕੱਦ ਕਾਠ ਮੈਂ ਫੇਰ ਕਹਾਂ ਸੋਹਣਾ ਸੁਨੱਖਾ ਕੱਦ ਕਾਠ, ਆਪ ਵੀ ਸੋਹਣੀ ਹੈ। ਇਹ ਹੁਣ ਦੇਖੋ ਤੁਸੀਂ। ਅੱਛਾ ਬਾਈ ਸੁਰਿੰਦਰ, ਹੁਣ ਆਪਾਂ ਜੇ ਇਹਦੇ ਰੇਟ ਦੀ ਗੱਲ ਕਰੀਏ।
ਰੇਟ ਬਾਈ ਜੀ ਜਿੱਥੋਂ ਆਪਾਂ ਲਈ ਆ, ਮਾਲਕ ਤਾਂ ਇੱਕ ਅੱਸੀ ਇੱਕ ਨੱਬੇ ਐ ਮੰਗਦਾ ਸੀਗਾ ਜੀ, ਪਰ ਆਪਾਂ ਇਹਦਾ ਇੱਕ ਅੱਸੀ ਨੱਬੇ ਨਹੀਂ ਮੰਗਦੇ ਜੀ।
ਅੱਛਾ,
ਗਾਂ ਤਾਂ ਡੇਢ ਲੱਖ ਰੁਪਏ ਦੀ, ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਦੇਵਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂਜੀ,
ਠੀਕ ਆ, ਤੀਹ ਕਿਲੋ ਤੋਂ ਪਾਰ ਦੁੱਧ ਵਾਲੀ।
ਪਾਰ ਵਾਲੀ ਬਾਈ ਜੀ, ਅੱਖ ਨੂੰ ਚਾਲੀ ਵੀ ਆਖ ਦਈਏ, ਪਰ ਓਲਾ ਗਾਂ 'ਚ ਚਾਲੀ ਕਿਲੋ ਵਾਲਾ ਹੀ ਹੈ ਜੀ, ਪਰ ਆਪਾਂ ਚਾਲੀ ਨਹੀਂ ਆਂਦੇਗੇ।
ਹਾਂ ਹਾਂ, ਠੀਕ ਹੈ ਗੱਲ।
ਹਾਂਜੀ
ਚਲੋ ਅੱਛਾ ਬਈ, ਇਧਰਲੇ ਪਾਸੇ ਆਪਾਂ ਗਾਹਾਂ ਚੱਲ ਕੇ ਇੱਧਰ ਇਹਦੀ ਦੱਸ ਬਈ ਆ ਡਿਟੇਲ ਜਿਹੜੀ।
ਬਸ। ਹਾਂਜੀ, ਇਹ ਨਾ ਜੀ ਦੋਵੇਂ ਇਕੱਠੀਆਂ ਹੀ ਸੂਈਆਂ ਜੀ, ਦੂਜਾ ਸੂਆ ਵੈੜ ਹੈ ਜੀ, ਹੋ ਸਕਦਾ ਪਹਿਲੇ ਹੀ ਹੋਵੇ ਜੀ।
ਅੱਛਾ ਠੀਕ ਹੈ, ਦੂਜਾ ਸੂਆ ਮੰਨ ਕੇ ਤਾਜੀ ਸੂਈ ਆ ਗਈ, ਮਗਰ ਬੱਚਾ।
ਹਾਂਜੀ, ਤਾਜੀ ਸੂਈ ਹੈ ਜੀ, ਮਗਰ ਬੱਚਾ ਜੀ।
ਠੀਕ ਆ, ਤੇ
ਜੇਰ ਦੀ ਵੀਡੀਓ ਇਹਦੀ ਵੀ ਹੈਗੀ ਜੀ, ਦੋਵਾਂ ਦੀ ਇਕੱਠੀਆਂ ਦੀ ਜੇਰ ਦੀ ਵੀਡੀਓ ਵੀ ਹੈ ਜੀ, ਅੱਡੋ ਅੱਡ ਵੀ ਹੈ।
ਠੀਕ ਹੈ,
ਦੋ ਜੇਰਾਂ ਅੱਗੜ ਪਿੱਛੜ ਪਈਆਂ ਵੀਆਂ, ਐ ਨਹੀਂ ਵੀ ਇੱਕ ਹੀ ਜੇਰ ਉਧਰ ਕਰਕੇ ਉਹ ਕੰਮ ਕਰਤਾ ਉਹ ਨਹੀਂ ਜੀ, ਉਹ ਕੰਮ ਨਹੀਂ ਜੀ ਆਪਣੇ ਕੋਲੇ।
ਠੀਕ ਹੈ, ਲੱਲ ਭੱਲ ਜਾ ਕਰਤਾ ਜੀ। ਠੀਕ ਆ,
ਜਿਹੜੀ ਦੀ ਨਹੀਂ ਪਈ ਆਪਾਂ ਸਾਫ਼ ਆਖਾਂਗੇ ਵੀ ਕੱਢੀ ਪਈ ਹੈ।
ਠੀਕ ਆ, ਠੀਕ ਹੈ। ਦੇਖੋ ਇਹਦਾ ਵੀ ਕੱਦ ਕਾਠ ਬਹੁਤ ਆ, ਮੂੰਹ ਦੀ ਇਹ ਵੀ ਪੂਰੀ ਸੁਨੱਖੀ ਆ ਗਈ ਤੇ ਲੇਵੇ ਦੀ ਜਿਹੜੀ ਐਨ ਫਿਟਨੈਸ ਦੇਖ ਲਓ ਤੁਸੀਂ, ਬਹੁਲੇ ਸੋਹਣੇ ਲੇਵੇ ਵਾਲੀ। ਮੈਂ ਪਹਿਲਾਂ ਵੀ ਕਿਹਾ ਹੈਗਾ, ਥਣ ਵੀ ਜਿਹੜਾ ਚੰਗਾ ਲੱਗਿਆ ਹੋਇਆ। ਆਹ ਦੇਖੋ ਤੁਸੀਂ, ਹੁਣ ਤੁਸੀਂ ਨਾ ਅਡਰ ਦੀ ਕੁਆਲਿਟੀ ਦੇਖੋਗੇ, ਨਾਲੇ ਕੱਦ ਕਾਠ ਚੰਗੇ ਦੁੱਧ ਵਾਲੀ ਰਹੂਗੀ। ਬਾਈ ਤੇਰੇ ਆਈਡੀਆ ਮੁਤਾਬਕ ਕਿੰਨਾ ਕੁ ਦੁੱਧ ਪਾ ਦੂ ਸੁਰਿੰਦਰ ਬਾਈ?
ਬਾਈ ਜੀ ਪੱਚੀ ਪਲੱਸ ਦੁੱਧ ਪਾਊਗੀ ਜੀ, ਮਾਲਕ ਨੇ ਪਹਿਲੇ ਸੂਏ ਚੌਵੀ ਪੱਚੀ ਕਿਲੋ ਦੁੱਧ ਦੱਸਿਆ ਹੋਇਆ ਜੀ ਆਪਾਂ ਨੂੰ ਚੋਇਆ ਵਿਆ।
ਅੱਛਾ ਠੀਕ ਹੈ।
ਹਾਂਜੀ,
ਤੇ ਸੁਰਿੰਦਰ ਵੀਰੇ ਫਿਰ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ?
ਇਹ ਆਪਾਂ ਨਾ ਜੀ ਬਾਨਵੇਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਫਾਈਨਲ।
ਅੱਛਾ
ਹਾਂਜੀ, ਨੱਬੇ ਤੇ ਦੋ ਬਾਨਵੇਂ ਦੀ।
ਠੀਕ ਹੈ, ਆ ਜਾਓ ਕਰਾਂ ਫਿਰ ਅਗਲੀ ਗਾਂ ਵੀ ਆਪਾਂ ਦਿਖਾ ਦਈਏ।
ਹਾਂਜੀ
ਬੰਨਦੇ ਵੀਰੇ ਸੇਵਕ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਹ ਵਹਿੜ ਆ ਗਈ, ਇਹਦਾ ਸੂਆ?
ਹਾਂਜੀ, ਪਹਿਲਾ ਸੂਆ ਜੀ, ਚੌਕ ਦੇ ਦੰਦ ਬਰਾਬਰ ਨਹੀਂ ਕੀਤੇ ਗਏ ਜੀ, ਭਲਾ ਚੌਕੀ ਮੰਨ ਲਏ ਕੋਈ ਜੀ, ਚੌਕ ਦੇ ਦੰਦ ਚੱਕੇ ਹੋਏ।
ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਦਿਨ ਬਾਕੀ ਹੈ ਬਾਈ?
ਇਹਦੇ ਬਾਈ ਜੀ ਬਾਰਾਂ ਦਸ ਬਾਰਾਂ ਦਿਨ ਬਾਕੀ ਹੈ ਜੀ, ਪੰਦਰਾਂ ਵੀ ਲੈ ਜੇ ਤਾਂ ਲੈ ਜੇ।
ਕਿੰਨੇ ਕੁ ਦੁੱਧ ਵਾਲੀ ਰਹੂ ਬਾਈ?
ਦੁੱਧ ਬਾਈ ਜੀ ਇਹ ਵੀ ਬੜੇ ਆਰਾਮ ਨਾਲ, ਜਿੰਨੀ ਕੁ ਨਸਲ ਜਾਤ ਹੈ ਜੀ, ਕੁਆਲਿਟੀ ਹੈ, ਚੌਵੀ ਪੱਚੀ ਸੇਰ ਦੁੱਧ ਬੜੇ ਆਰਾਮ ਨਾਲ ਖੂਨ ਪਾਣੀ ਵਾਲੀ ਵੈੜ ਹੈ ਜੀ।
ਅੱਛਾ ਬਾਈ ਠੀਕ ਆ।
ਹਾਂਜੀ
ਸੇਵਕ ਵੀਰੇ ਕੱਢੀ ਕਰਾਂ ਇਹਦਾ, ਮੈਨੂੰ ਐਂ ਲੱਗਦਾ ਬਈ ਲੇਵਾ ਹੀ ਬੜਾ ਗੋਲ ਰਹਿਣਾ, ਮੈਨੂੰ ਐਂ ਲੱਗਦਾ।
ਬਾਈ ਜੀ, ਨਸਾਂ ਨੁਸਾਂ ਹੁਣੇ ਹੀ ਦਿਖਾਉਂਦੀ ਹੈ ਮਾਂ ਦੀ ਧੀ ਆਰਡਰ ਦੇ।
ਅੱਛਾ ਲੈ ਆ ਜਾ ਕਰਾਂ ਸੇਵਕਾ ਇਧਰਲੇ ਪਾਸੇ। ਇਹ ਹੁਣ ਤੁਸੀਂ ਨਾ ਵਹਿੜ ਤੁਰਦੀ ਨਿਗਾਹ ਮਾਰ ਲਓ, ਬਹੁਤ ਸੋਹਣੇ ਅਡਰ ਕੁਆਲਿਟੀ ਦੀ। ਇਹ ਭਲਾ ਭੁਲਾ ਹੁਣ ਪਾਈ ਜਾਂਦੀ ਆ ਪੂਰੀਆਂ ਦਿਨ ਤਾਂ ਬਈ ਲੈ ਜੂਗੀ ਹਨਾ, ਹਜੇ
ਹਜੇ ਬਾਰਾਂ ਪੰਦਰਾਂ ਦਿਨ ਲੈ ਜੂਗੀ ਜੀ।
ਬਾਰਾਂ ਪੰਦਰਾਂ ਦਿਨ ਬਾਕੀ ਹੈ। ਹੈਂ ਲਿਆ ਕਰਾਂ ਸੇਵਕਾ, ਇੱਧਰ ਮੋੜ ਲਿਆ ਯਾਰ, ਵਹਿੜ ਜਿੰਦ ਜਾਨ ਵਾਲੀ ਆ ਪੂਰੀ। ਇਹ ਆ ਦੇਖੋਗੇ ਤੁਸੀਂ, ਹੁਣ ਇਧਰੋਂ ਵੀ ਨਿਗਾਹ ਮਾਰ ਲਓ। ਲੈ ਹੁਣ ਤੁਸੀਂ ਲੰਮੀ ਚੈੱਕ ਕਰ ਲਓ, ਕੱਦ ਕਾਠ ਚੈੱਕ ਕਰ ਲਓ। ਬਾਈ ਸੁਰਿੰਦਰ ਫਿਰ ਮੈਨੂੰ ਐ ਦੱਸ ਇਹਦਾ ਕੀ ਰੇਟ ਰਹੂਗਾ ਬਾਈ?
ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਪੰਜ ਦੀ।
ਹਾਂਜੀ,
ਆ ਜਾ ਫਿਰ ਕਰਾਂ ਬਾਈ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਗਾਹਾਂ ਵਾਲੀ ਬੈਠ ਜਿਹੜੀ ਆਪਾਂ ਸੇਵਕ ਬਾਈ ਬਾਹਰ ਹੀ ਲਿਆ, ਕੋਈ ਗੱਲ ਨਹੀਂ ਇੱਧਰਲੇ ਪਾਸੇ।
ਇਹ ਜਿਹੜੀ ਉਹ ਬਹਿੜ ਖੋਲ ਕੇ ਲਿਆਊ ਬਾਈ ਹੁਣ।
ਹਾਂਜੀ ਬਾਈ ਜੀ, ਉਹਨੇ ਵੀ ਚਾਰ ਦੰਦ ਮੂੰਹੋਂ ਚੱਕੇ ਹੋਏ ਆ ਜੀ।
ਅੱਛਾ ਠੀਕ ਹੈ, ਤੇ ਕਿੰਨੇ ਕੁ ਦਿਨ ਲੈ ਜੂਗੀ?
ਹਾਂਜੀ ਬਾਈ ਜੀ, ਦਿਨ ਪੰਜ ਸੱਤ ਲਊਗੀ ਜੀ, ਬੜੇ ਆਰਾਮ ਨਾਲ, ਆਖਣ ਦੀ ਗੱਲ ਨਹੀਂ ਜੀ, ਜਿਹੜੀ ਨਸਲ ਕੁਆਲਿਟੀ ਬਰੀਡ ਹੈ, ਚੌਵੀ ਪੱਚੀ ਸੇਰ ਦੁੱਧ ਬੜੇ ਆਰਾਮ ਨਾਲ ਜੀ।
ਅੱਛਾ ਹਾਂ ਠੀਕ ਆ। ਇਹ ਆ ਦੇਖੋਗੇ ਤੁਸੀਂ ਕੰਨਾਂ ਕੁੰਨਾਂ ਦੀ। ਤੇ ਦਿਨ ਕਿੰਨੇ ਕੁ ਲੈ ਜੂ ਬਾਈ?
ਬਾਈ ਜੀ ਪੰਜ ਸੱਤ ਦਿਨ ਹੀ ਲਊਗੀ ਜੀ ਇਹ।
ਅੱਛਾ ਪੰਜ ਸੱਤ ਦਿਨ।
ਹਾਂਜੀ
ਲੈ ਵੀ ਲੇਵਾ ਦੇਖੋ ਤੁਸੀਂ ਮਾਂ ਦੀ ਧੀ ਦਾ, ਬਾਹਲੇ ਸੋਹਣੇ ਲੇਵੇ ਵਾਲੀ ਹੈਗੀ। ਥਣ ਵੀ ਜਿਹੜਾ ਐਨ ਕੱਲਾ ਕੱਲਾ ਪਿਆ, ਸੇਕਾ ਮੋੜ ਲਾ ਇੱਧਰ ਨੂੰ। ਚਮਕ ਧਮਕ ਵੀ ਚੰਗੀ ਆ ਗਈ, ਰੰਗ ਦੇਖ ਲਓ ਤੁਸੀਂ ਹਨਾ। ਸੁਰਿੰਦਰ ਵੀਰੇ, ਜਿਵੇਂ ਮੰਨ ਕੇ ਚੱਲ ਗਏ ਇਹਦੇ ਅਡਰ ਦੀ ਕੁਆਲਿਟੀ ਆ ਹਨਾ, ਮੇਰੇ ਹਿਸਾਬ ਨਾਲ ਵੀ ਵੀਹ ਤੋਂ ਤਾਂ ਖੁੱਲਾ ਪਾਰ ਦੇਊਗੀ ਬਾਈ ਹਨਾ।
ਹਾਂਜੀ ਬਾਈ ਜੀ, ਬੜੇ ਆਰਾਮ ਨਾਲ, ਬੜੇ ਆਰਾਮ।
ਕੀ ਰੇਟ ਰਹੂ ਬਾਈ ਫਿਰ ਇਹਦਾ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਲੱਖ, ਇਹ ਵੀ ਇੱਕ ਲੱਖ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ। ਹਾਂਜੀ
ਚੱਲ ਸੇਵਕਾ ਲਿਆ ਕਰਾਂ ਗਾਹਾਂ ਵਾਲੀ ਖੋਲ ਕੇ ਬਾਈ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਪਣਾ ਅਗਲੀ ਗਾਂ ਆ ਗਈ, ਮੈਨੂੰ ਇਹਦੀ ਡਿਟੇਲ ਦੱਸ ਯਾਰ।
ਹਾਂਜੀ ਬਾਈ ਜੀ, ਨਾ ਦੂਜਾ ਸੂਆ ਤੇ ਛੇ ਦੰਦ ਮੂੰਹ ਹੈ ਜੀ।
ਦੂਜਾ ਸੂਆ।
ਮਾਲਕ ਨੇ ਪਹਿਲੇ ਸੂਏ ਅਠਾਈ ਉਨੱਤੀ ਕਿਲੋ ਤੀਹ ਕਿਲੋ ਦੁੱਧ ਚੋਇਆ ਹੋਇਆ ਦੱਸਿਆ ਸੀ, ਤੇ ਪਰ ਤੀਹ ਤੋਂ ਬਾਹਰ ਦੀ ਨਾ ਮਾਲਕ ਨਹੀਂ ਹੈ।
ਹਾਂ
ਇੰਨੇ ਚੰਗੇ ਅੰਗ ਪੈਰ ਲੱਗੇ ਨਾ ਜੀ ਇਹਨੂੰ, ਇਹੋ ਜੀ ਫਿਟਿੰਗ ਫੁਟਿੰਗ ਹੈ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਕੁਝ ਹੋਰ ਹੀ ਹੋਣਾ ਜੀ ਇਹਨੇ।
ਹਾਂ ਅੱਛਾ ਯਾਰ ਕੱਦ ਤਾਂ ਦੇਖ ਯਾਰ
ਹਾਂਜੀ, ਪੂਰਾ ਪੂਰੀ ਫੁੱਲ ਹਾਈਟ ਵਾਲੀ ਹੈ ਜੀ।
ਹਨਾ।
ਹਾਂਜੀ
ਤੀਹ ਮਤਲਬ ਆਪਾਂ ਪੱਚੀ ਤੋਂ ਤੀਹ ਕਿਲੋ ਖੁੱਲਾ ਦੁੱਧ।
ਬਾਈ ਜੀ, ਤੀਹ ਤੋਂ ਬਾਹਰ,
ਹਾਂ ਠੀਕ ਆ। ਸੇਵਕ ਲਈ ਆਈ ਇੱਧਰਲੇ ਪਾਸੇ।
ਬਾਕੀ ਫੁੱਲ ਬਰੀਡ ਹੈ, ਕਿਹੜਾ ਕੋਈ ਕ੍ਰਾਸ ਹੈ ਜੀ।
ਹਾਂ ਨਹੀਂ, ਫੁੱਲ ਬਰੀਡ ਵਾਲੀ ਬਹਿੜ ਆ ਮਿੱਤਰੋ, ਤੁਸੀਂ ਇਹ ਨੋਟ ਕਰ ਲਓ ਇੱਕ ਵਾਰੀ ਹਾਈਟ। ਤੇ ਕਿੰਨੇ ਦਿਨ ਲੈ ਜੂ ਬਾਈ?
ਇਹ ਬਾਈ ਜੀ ਬਾਰਾਂ ਪੰਦਰਾਂ ਦਿਨ ਹੀ ਬਾਕੀ ਹੈ ਜੀ ਇਹਦੇ ਵੀ।
ਅੱਛਾ ਬਾਰਾਂ ਪੰਦਰਾਂ ਦਿਨ ਬਾਕੀ ਹੈ। ਹੈਂ ਠੀਕ ਆ।
ਹਾਂਜੀ
ਲੇਵਾ ਯਾਰ ਫਿਰ ਹਜੇ ਤਾਂ ਮਤਲਬ ਫੁੱਲ ਬਣਾਊਗੀ।
ਹਾਂਜੀ
ਲੈ ਆ ਦੇਖੋ, ਲੈ ਲੇਵੇ ਵਾਲੀ ਕੁਆਲਿਟੀ ਵੀ ਜਿਹੜੀ ਹੈਗੀ ਚੰਗੀ ਆ। ਕੀ ਰੇਟ ਰਹੂ ਬਾਈ ਫਿਰ ਸੁਰਿੰਦਰ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਲੱਖ ਤੇ ਵੀਹ ਦੀ।
ਵੀਹ ਹਜ਼ਾਰ ਦੀ
ਮਾਨਤਾਨ ਕੋਈ ਬਾਈ?
ਮੌਕੇ ਤੇ ਮਾਨਤਾਨ ਹੋਊਗਾ ਜੀ।
ਠੀਕ ਆ।
ਹਾਂਜੀ
ਆ ਕਰਾਂ ਸੇਵਕ ਅਗਲੀ ਗਾਂ ਲਿਆ ਉਧਰੋਂ ਖੋਲ ਕੇ। ਇਹ ਅੱਛਾ ਵੀਰ ਸੁਰਿੰਦਰ, ਜਿਵੇਂ ਆਹ ਵਹਿੜ ਆ ਗਈ ਤੇਰੀ, ਇਹਦਾ ਸੂਆ ਕਿੰਨਵਾਂ?
ਹਾਂਜੀ ਇਹ ਪਹਿਲਾ ਸੂਆ ਹੈ ਜੀ।
ਅੱਛਾ ਪਹਿਲਾ ਸੂਆ।
ਹਾਂਜੀ, ਇਹਨੂੰ ਦੋ ਤਿੰਨ ਦਿਨ ਹੋ ਗਏ ਜੀ ਸੂਈ ਨੂੰ।
ਕਿੰਨੇ ਕੁ ਦਿਨਾਂ ਦੀ ਸੂਈ ਇਹ? ਕਿੰਨਾ ਕੁ ਬੌਲਾ ਆਪਾਂ ਕਹਿ ਸਕਦੇ?
ਇਹਦੇ ਥੱਲੇ ਅੱਜ ਤਾਂ ਜੀ ਦਸ ਗਿਆਰਾਂ ਕਿਲੋ ਚੋਣ ਵਾਲਾ ਹੋਊਗਾ ਜੀ, ਪਰ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਮਾਲਕਣ ਹੈ ਜੀ।
ਅੱਛਾ ਜੀ ਠੀਕ ਹੈ।
ਹਾਂਜੀ ਹਾਂਜੀ
ਪਹਿਲੇ ਸੂਈ, ਵੈਰੀ ਗੁੱਡ। ਸੇਵਕ ਲਿਆਈ ਇੱਧਰਲੇ ਪਾਸੇ, ਆਪਾਂ ਤੋੜ ਕੇ ਦਿਖਾ ਦਈਏ ਬਾਈ। ਇਹ ਆਹ ਦੇਖੋਗੇ ਤੁਸੀਂ ਪੰਦਰਾਂ ਕਿਲੋ ਤਾਂ ਯਾਰ ਮਤਲਬ ਖੁੱਲਾ ਦੇਣਾ ਚਾਹੀਦਾ ਹਨਾ।
ਬੜੇ ਆਰਾਮ ਨਾਲ ਬਾਈ ਜੀ।
ਇਹ ਆ ਦੇਖੋ ਲੇਵਾ। ਕੀ ਰੇਟ ਰਹੂ ਬਾਈ ਇਹਦਾ?
ਇਹ ਬਾਈ ਜੀ ਆਪਾਂ ਫਿਕਸ ਜਾਂ ਪ੍ਰਾਈਜ਼ ਇਹਦਾ ਸਤਵੰਜਾ ਹਜ਼ਾਰ ਰੁਪਇਆ ਲਵਾਂਗੇ ਜੀ ਆਪਾਂ।
ਠੀਕ ਆ। ਇਹ ਆਹ ਦੇਖ ਲਓ ਮਿੱਤਰੋ, ਬਹਿੜ ਜਿਹੜੀ ਜਾਂਦੀ ਹੈ ਨਾ, ਤੁਹਾਨੂੰ ਪਹਿਲਾ ਸੂਆ ਪੰਦਰਾਂ ਕਿਲੋ ਵਾਲੀ ਸਤਵੰਜਾ ਹਜ਼ਾਰ ਰੁਪਏ ਦੀ ਮਿਲੂਗੀ। ਮਗਰ ਬੱਚਾ ਬਈ ਇਹਦੇ?
ਬੱਚਾ ਹੈ ਜੀ ਇਹਦੇ ਮਗਰ।
ਅੱਛਾ ਬੱਚਾ ਲਿਆ ਵੀ ਸੇਵਕਾ ਗਾਹਾਂ ਵਾਲਾ ਨਗ।
ਹਾਂਜੀ
ਅੱਛਾ ਬਈ ਸੁਰਿੰਦਰ, ਜਿਹੜੀ ਹੁਣ ਆਹ ਲਈ ਆਉਂਦਾ ਯਾਰ, ਮੈਨੂੰ ਐਂ ਦੱਸ ਇਹਦਾ ਸੂਆ ਕਿੰਨਵਾਂ ਹੈ?
ਹਾਂਜੀ ਬਾਈ ਜੀ ਦੂਜਾ ਸੂਆ ਹੈ ਜੀ।
ਦੂਜਾ ਸੂਆ।
ਹਾਂਜੀ, ਇਹਦੇ ਥੱਲੇ ਅੱਜ ਬਾਈ ਜੀ ਉੱਨੀ ਵੀਹ ਕਿਲੋ ਦੇ ਗੇੜ 'ਚ ਬੌਲਾ ਹੋਊਗਾ ਜੀ।
ਠੀਕ ਹੈ।
ਅੱਜ ਇਹਨੂੰ ਚੌਥਾ ਕੁ ਦਿਨ ਹੈ ਜੀ ਸੂਈ ਨੂੰ।
ਅੱਛਾ ਚੌਥਾ ਦਿਨ, ਉੱਨੀ ਵੀਹ ਕਿਲੋ ਦੁੱਧ।
ਹਾਂਜੀ ਹਾਂਜੀ ਚੋਣ ਵਾਲਾ ਹੋਊਗਾ ਜੀ।
ਠੀਕ ਹੈ। ਸੂਆ ਦੂਜਾ।
ਦੂਜਾ ਜੀ, ਮੂੰਹ ਵੀ ਚਾਰ ਦੰਦ ਹੈ ਜੀ, ਛਿੱਕ ਤੇ ਚੱਕਦੀ ਹੈ ਜੀ।
ਅੱਛਾ ਬੱਚਾ ਬੱਚਾ ਕਿ?
ਬੱਚਾ ਜੀ ਇਹਦੇ ਮਗਰ।
ਠੀਕ ਆ।
ਇੱਕ ਹੀ ਗਾਂ ਜੀ ਜਿਹੜੀ ਆਪਾਂ ਨੂੰ ਇਹੋ ਜਿਹਾ ਬੰਦਾ ਸੀ ਜਿਹਨੇ ਆਖਿਆ ਸੀ ਵੀ ਸੈਕਸਡ ਸੀਮਨ ਲੱਗਿਆ ਹੋਇਆ,
ਹਾਂ
ਉਹਨੇ ਵੱਛੀ ਦਿੱਤੀ ਹੈ ਜੀ, ਬਾਕੀ ਆਪਣੇ ਕੋਲੇ ਚਾਰੇ ਪੰਜਾਂ ਨੇ ਵੱਛੀ ਦਿੱਤੀ ਹੈ ਜੀ।
ਅੱਛਾ, ਬੱਚੇ ਦਿੱਤੇ ਆ, ਠੀਕ ਆ।
ਹਾਂਜੀ
ਨਹੀਂ ਯਾਰ, ਗਾਂ ਤਾਂ ਬਹੁਤ ਸੋਹਣੀ ਹੈ ਤੇਰੀ ਇਹ। ਲੈ ਆਈ ਇੱਧਰਲੇ ਪਾਸੇ।
ਹਾਂਜੀ।
ਅੱਛਾ, ਉੱਨੀ ਵੀਹ ਕਿਲੋ ਤੇ ਰੇਟ ਕੀ ਰਹੂ ਬਈ ਇਹਦਾ?
ਇਹ ਬਾਈ ਜੀ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਆ। ਇਹ ਆ ਦੇਖੋ ਲੇਵੇ ਦੀ ਬਣਤਰ ਮੂਤਰ, ਤਾਜੀ ਸੂਈ ਮਿੱਤਰੋ, ਤੇ ਬਾਈ ਦੇ ਕਹਿਣ ਮੁਤਾਬਕ ਉੱਨੀ ਵੀਹ ਕਿਲੋ ਦੁੱਧ ਤਿਆਰ, ਰੇਟ ਪਚਾਨਵੇਂ ਹਜ਼ਾਰ ਰੁਪਈਆ, ਫਿੱਟ ਅਡਰ ਕੁਆਲਿਟੀ ਵਾਲੀ ਆ।
ਨਹੀਂ ਆ ਜਾ।
ਹੁਣ ਤੁਸੀਂ ਦੇਖ ਲਓ, ਇਹ ਆ ਦੇਖੋ ਤੁਸੀਂ ਰੰਗਬਾਜ਼ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗੇ ਰੰਗ ਵਾਲੀ ਹੈਗੀ। ਨਹੀਂ ਯਾਰ, ਸੋਹਣੀ ਹੈ ਤੇਰੀ ਵਹਿੜ ਇਹ। ਲਿਆ ਕਰਾਂ ਸੇਵਕਾ, ਫਿਰ ਤੂੰ ਤਾਂ ਗਾਹਾਂ ਵਾਲੀ ਖੋਲ ਲਿਆ ਕਰਾਂ ਇੱਧਰਲੇ ਪਾਸੇ। ਅੱਛਾ ਬਈ ਸੁਰਿੰਦਰ, ਇਹਦਾ ਦੱਸ ਮੈਨੂੰ ਕਿੰਨਵਾਂ ਸੂਆ?
ਇਹ ਤੀਜਾ ਸੂਆ ਹੋ ਸਕਦੀ ਹੈ ਜੀ, ਮਾਲਕ ਦੂਜਾ ਦੱਸਦੇ ਸੀ।
ਠੀਕ ਹੈ।
ਦਸ ਤੋਂ ਬਾਰਾਂ ਦਿਨ ਬਾਕੀ ਹੈ ਜੀ ਇਹਦੇ, ਤੇ ਦੁੱਧ ਬੜੇ ਆਰਾਮ ਨਾਲ ਚੌਵੀ ਪੱਚੀ ਸੇਰ ਦੁੱਧ ਵਾਲੀ ਹੈ ਜੀ।
ਹਾਂ, ਚੌਵੀ ਪੱਚੀ, ਠੀਕ ਆ।
ਹਾਂਜੀ
ਤੀਜਾ ਸੂਈ ਹੋਊਗੀ।
ਹਾਂਜੀ।
ਠੀਕ ਆ, ਲਿਆ ਕਰਾਂ ਸੇਵਕਾ ਇੱਧਰ। ਗਾਲਾ ਕਰੀ ਜਾਂਦੀ ਹੈ ਤਾਂ। ਇਹ ਕੁਆਲਿਟੀ ਆਪਾਂ ਇਹ ਵੀ ਦਿਖਾ ਦਈਏ, ਦੇਖੀ ਕੀ ਰੇਟ ਰਹੂ ਬਈ ਇਹਦਾ?
ਬਾਈ ਜੀ ਇਹਦਾ ਆਪਾਂ ਅੱਸੀ ਹਜ਼ਾਰ ਰੁਪਈਆ ਲਵਾਂਗੇ ਜੀ।
ਲੈ ਵੀ ਆਹ ਜਿਹੜੀ ਚੰਗੇ ਕੱਦ ਕਾਠ ਵਾਲੀ ਹੈ ਨਾ, ਅੱਸੀ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਮਾਣ ਤਾਣ ਮੌਕੇ ਤੇ ਜਦੋਂ ਬੰਦਾ ਕੋਈ ਘਰੇ ਆਊਗਾ ਤੇ ਹੋ ਜਾਊਗਾ ਬਈ ਹਨਾ ਮਾਣ ਤਾਣ।
ਬਾਈ ਜੀ ਇਹਦੇ ਚ ਛੋੜ ਛੱਪਾ ਹੀ ਹੋਊਗਾ ਜੀ, ਬਾਹਲਾ ਨਹੀਂ ਹੋਣਾ।
ਵਾਹ ਵਾਹ, ਉਹੀ ਹੋ ਗਿਆ ਮਾਣ ਤਾਣ। ਠੀਕ ਆ। ਅੱਛਾ, ਹੋਰ ਤਾਂ ਨਹੀਂ ਗਾਂ ਹੈਗੀ ਇੱਧਰਲੇ ਪਾਸੇ?
ਹੋਰ ਆਪਣੇ ਕੋਲੇ ਜਿਹੜੀ ਗਾਂ ਦੇ ਜੇਰ ਪਈ ਜਾਂਦੀ ਸੀ ਜੀ, ਪੈ ਗਈ ਜੇਰ ਮੈਂ ਨਾ ਬਾਹਰਲੇ ਪਾਸੇ।
ਅੱਛਾ ਠੀਕ ਆ, ਲਿਆ ਕਰਾਂ ਇੱਧਰਲੇ ਪਾਸੇ।
ਹਾਂਜੀ।
ਹਾਂ, ਇਹ
ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਦੱਸਿਆ ਸੀਗਾ ਜੀ ਮਾਲਕਾਂ ਨੇ, ਤੇ ਬਾਕੀ ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਦੱਸਿਆ ਸੀਗਾ ਜੀ ਉਹਦੇ।
ਕਿਵੇਂ? ਅੱਛਾ, ਤੇ ਬੱਚੀ ਦਿੱਤੀ ਹੈ।
ਹਾਂਜੀ, ਬੱਚੀ ਦਿੱਤੀ ਹੈ। ਹਾਂਜੀ, ਜੇਰ ਪੈ ਗਈ ਹੈ ਜੀ ਉਹ ਸੀ।
ਠੀਕ ਹੈ। ਕਿੰਨਵੇਂ ਸੂਏ ਇਹ?
ਦੂਜਾ ਸੂਆ ਦੱਸਿਆ ਜੀ ਮਾਲਕਾਂ ਦੇ ਮੁਤਾਬਕ, ਲੈਣ ਵਾਲਾ ਕੋਈ ਭਲਾ ਤੀਜਾ ਮਿਲ ਗਿਣ ਲਏ ਜੀ, ਚੌਥਾ ਗਿਣ ਲਏ, ਜਿਵੇਂ ਕੋਈ ਕਿਸੇ ਨੂੰ ਕੋਈ ਸਮਝ ਆਉਂਦੀ ਹੈ ਜੀ।
ਠੀਕ ਹੈ। ਅੱਛਾ, ਮੈਨੂੰ ਐ ਦੱਸ ਬਈ ਕਿੰਨਾ ਕੁ ਦੁੱਧ ਪਾ ਦੂਗੀ?
ਬਾਈ ਜੀ ਬੱਤੀ ਤੇਤੀ ਕਿਲੋ ਮਾਲਕ ਦੁੱਧ ਦੱਸਦੇ ਸੀ, ਪਹਿਲਣ ਦੇ ਥੱਲੋਂ ਚੋਇਆ ਹੋਇਆ।
ਅੱਛਾ ਠੀਕ ਆ, ਆਪਾਂ ਇਹ ਵਹਿੜ ਦਿਖਾ ਦਈਏ ਖੜੀ।
ਹਾਂਜੀ,
ਜੇਰ ਮਿੱਤਰੋ ਇਹਦੀ ਪੈ ਗਿਆ ਪਈ ਹੈ ਇੱਧਰਲੇ ਪਾਸੇ, ਤੇ ਖੋਲੀ ਕਰਾਂ ਇਹਨੂੰ ਮਾੜੀ ਜੀ ਕਰਾਂ। ਹੁਣੀ ਤਾਜੀ ਆਪਾਂ ਕਹਿ ਸਕਦੇ ਜਮਾ ਤਾਜੀ ਸੂਈ। ਆਹ ਦੇਖੋ ਅਡਰ ਦੀ ਕੁਆਲਿਟੀ ਤੇ ਬੱਚੀ ਨੂੰ ਜਿਹੜੀ ਨੂੰ ਜਨਮ ਦਿੱਤਾ ਬੜੀ ਸੋਹਣੀ ਆ। ਆਹ ਦੇਖ ਲਓ ਮਿੱਤਰੋ, ਤਾਜੀ ਸੂਈ ਤੀਹ ਕਿਲੋ ਵਾਲੀ। ਤੇ ਰੇਟ ਬਾਈ ਸੁਰਿੰਦਰ ਦਾ
ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇਵਾਂਗੇ।
ਇੱਕ ਲੱਖ ਤੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ
ਠੀਕ ਆ। ਲੈ ਵੀ ਆਹ ਦੇਖ ਲਓ ਤੁਸੀਂ ਹਨਾ, ਇਹ ਕਿਵੇਂ ਲੱਗੀ ਦੱਸਿਓ ਜਰੂਰ। ਜਮਾ ਮੈਂ ਕਹਿੰਦਾ ਬੱਚੀ ਬਾਈ ਮੈਨੂੰ ਐ ਦੱਸ, ਬੱਚੀ ਜੇ ਕਿਸੇ ਨੇ ਨਾ ਲੈ ਕੇ ਜਾਣੀ ਹੋਵੇ ਫੇਰ ਇੱਧਰ ਕਰੀ
ਆਪਾਂ ਬਾਈ ਜੀ ਦਸ ਹਜ਼ਾਰ ਰੁਪਏ ਦੀ ਵੱਛੀ ਕੱਟ ਲਾਂਗੇ ਜੀ, ਜੇ ਨਾ ਲੈਣੀ ਹੋਵੇ ਕਿਸੇ ਨੇ।
ਦਸ ਹਜ਼ਾਰ ਦੀ।
ਹਾਂਜੀ
ਠੀਕ ਆ, ਚਲ ਇਹ ਵੀ ਲੋਟ ਆ ਹਨਾ।
ਹਾਂਜੀ।
ਸੁਰਿੰਦਰ ਬਾਈ ਨੰਬਰ ਦੱਸ ਕਿਹੜਾ?
ਨੰਬਰ ਸੱਤ ਸੌ ਪਚਾਨਵੇਂ ਜੀ ਤੇਤੀ ਇੱਕ ਸੌ ਪੈਂਹਠ, WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਆ।
ਹਾਂਜੀ
ਰੂਟੀਨ ਦੀ ਗੱਲ ਕਰ ਲਈਏ, ਪਸ਼ੂ ਆਉਂਦੇ ਜਾਂਦੇ ਰਹਿੰਦੇ ਹਨਾ ਤੇ ਬਹੁਤ।
ਹਾਂਜੀ, ਆਉਂਦੇ ਜਾਂਦੇ ਰਹਿੰਦੇ ਜੀ। ਗਾਈਆਂ ਤਾਂ ਅੱਜ ਵੀ ਚਾਰ ਵਿਕੀਆਂ ਜੀ ਆਪਣੇ ਕੋਲ, ਇਹ ਗਾਂ ਵੀ ਵਿਕੀ ਪਈ ਹੈ ਜੀ, ਪਰਲੀ ਗਾਂ ਵੀ ਵਿਕੀ ਪਈ ਹੈ ਜੀ, ਦੋ ਗਾਈਆਂ ਚੜ੍ਹ ਕੇ ਗਈਆਂ ਜੀ।
ਅੱਛਾ ਅੱਛਾ, ਚਾਰ ਵਿਕ ਗਈਆਂ, ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ।
ਤੇ ਸੁਰਿੰਦਰ ਬਾਈ ਬਹੁਤ ਬਹੁਤ ਧੰਨਵਾਦ ਤੇਰੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਲੋ ਵੀ ਮਿੱਤਰੋ, ਜੇ ਗੱਲ ਕਰਕੇ ਇਧਰਲੇ ਪਾਸੇ ਮੈਂ ਦੁਬਾਰੇ ਫੇਰ ਕੈਮਰਾ ਲਾ ਕੇ ਤੁਹਾਨੂੰ ਦਿਖਾ ਦੇਣਾ। ਇਹ ਬਾਈ ਦੇ ਆਪਦੇ ਘਰ ਦੇ ਪਸ਼ੂ ਆ, ਤੇ ਇਹਨਾਂ ਵਾਸਤੇ ਨਵਾਂ ਜਿਹੜਾ ਸ਼ੈੱਡ ਹੈਗਾ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹੜੇ ਨਵੇਂ ਸ਼ੈੱਡ ਪੈਂਦੇ ਆ ਨਾ ਹੁਣ, ਤੇ ਉਹਨਾਂ ਦੇ ਥੱਲੇ ਜਿਹੜੀ ਲੱਗਦੀ ਆ ਆਹ ਬੱਬਲ ਸ਼ੀਟ, ਤੁਸੀਂ ਚੈੱਕ ਕਰ ਲਓ। ਇਹਦੇ ਨਾਲ ਕੀ ਹੈ ਵੀ ਗਰਮੀ ਹੈ ਜਿਹੜੀ ਹੈ ਨਾ, ਉਹ ਪਸ਼ੂਆਂ ਨੂੰ ਬਹੁਤ ਘੱਟ ਲੱਗਦੀ ਹੈ। ਤੇ ਇਹ ਜ਼ਰੂਰ ਨੋਟ ਰੱਖਿਆ ਕਰੋ ਇਹ ਜੀ ਗੱਲ ਇੱਕ ਅੱਧੀ ਹਨਾ, ਵੀ ਇਹਦੇ ਨਾਲ ਥੋੜਾ ਮੋਟਾ ਖਰਚੇ ਦਾ ਫਰਕ ਜ਼ਰੂਰ ਪੈਂਦਾ, ਪਰ ਮੈਂ ਕਹਿੰਦਾ ਵੀ ਗਰਮੀ ਵਾਲੇ ਪਾਸਿਓਂ ਸ਼ਾਂਤੀ ਰਹਿੰਦੀ ਹੈ। ਧੰਨਵਾਦ ਸਾਰੇ ਭਰਾਵਾਂ ਦਾ।